ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਦਿਖਾਉਣੇ ਆ ਜੀ ਤੁਹਾਨੂੰ ਆਪਾਂ ਜਿਹੜੀ ਨਵੀਂ ਸ਼ੋਅ 'ਚ ਆਇਆ ਹੈ ਆਪਣੇ ਸੀਆਰਡੀ ਦੀ ਸ਼ੋਅ 'ਚ ਟਰੈਕਟਰ ਦਿਖਾਉਣੇ ਆ, ਉਹਦੇ 'ਚ ਕੰਪਨੀ ਨੇ ਕੀ ਬਦਲਾਅ ਕੀਤਾ। ਲਓ ਜੀ ਮਿੱਤਰੋ, ਛੱਤੀ ਤੀਹ ਦੇਣਾ ਵੀਰਾਂ ਨੇ, ਹਾਰ ਹੂਰ ਪਾ ਰਹੇ ਨੇ। ਆ ਦੇਖੋ, ਅੱਜ ਆਏ ਸੀ ਆਪਾਂ ਹੋਲੈਂਡ ਵਾਲਿਆਂ ਦੇ। ਲਓ ਜੀ ਮਿੱਤਰੋ, ਵੀਰਾਂ ਨੇ ਲੱਗੇ ਨੇ ਤੋਰਨ ਟਰੈਕਟਰ, ਛੱਤੀ ਤੀਹ ਲੈ ਲਿਆ। ਚਾਬੀ ਫੜਾਉਂਦਾ ਵੀਰ। ਅੱਜ ਪਹੁੰਚਿਆ ਜੀ ਆਪਾਂ ਨਿਊ ਹਾਲੈਂਡ ਵਾਲਿਆਂ ਦੇ, ਤੁਹਾਨੂੰ ਕਰਾਉਂਦੇ ਆ ਦਰਸ਼ਨ। ਛੱਤੀ ਤੀਹ ਜਿਹੜਾ ਸਪੈਸ਼ਲ ਆਇਆ ਸੀਆਰਡੀ ਸ਼ੋਅ ਦੇ ਵਿੱਚ, ਲੈਣੇ ਆ ਵੀਰੇ ਤੋਂ ਜਾਣਕਾਰੀ। ਆਓ ਜੀ ਨਵਦੀਪ ਸਰ, ਦੱਸੋ ਜੀ ਕੀ ਕੀ ਇਹਦੇ ਚ ਬਦਲਾਅ ਕੀਤੇ ਨੇ?
ਇਹ ਵੀਰੇ ਆਪਣਾ ਸੁਪਰ ਪਲੱਸ ਹੈ, ਨਵਾਂ ਮਾਡਲ ਜਿਹੜਾ ਹੈ ਸੀ ਆਰ ਡੀ ਸ਼ੋਅ 'ਚ।
ਹਾਂਜੀ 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 ਹਾਂਜੀ, ਫਰੰਟ ਵੇਟ ਚੇਂਜ ਕੀਤੇ ਨੇ।
ਇੱਕ ਤਾਂ ਇਹਦਾ ਵੀਰੇ ਫਰੰਟ ਵੇਟ ਚੇਂਜ ਕਰਤਾ ਇਹਦਾ, ਅੱਗੇ ਨਾਲ ਥੋੜ੍ਹਾ ਜਿਹਾ ਹੈਵੀ ਕਰਤਾ, ਹਾਂ ਥੋੜ੍ਹਾ ਲੰਬਾ ਵੀ ਕਰਤਾ, ਅਤੇ ਐਲ ਈ ਡੀ ਲਾਈਟਾਂ ਕਰਤੀਆਂ ਵੀਰੇ ਇਹਦੀਆਂ ਜਿਹੜੀਆਂ ਆਪਣਾ ਨਵਾਂ ਆਉਂਦੀ ਸ਼ੋਅ 'ਚ।
ਆ ਦੇਖੋ, ਲੋਹੇ ਦੇ ਲਾਤੇ, ਪਹਿਲਾਂ ਦੇਖਦੇ ਆਉਂਦੇ ਸੀਗੇ, ਲੰਬਾ ਵੀ ਕਰਤਾ। ਹਾਂਜੀ ਹਾਂਜੀ,
ਅਤੇ ਬਾਕੀ ਸ਼ੋਅ 'ਚ ਵੀ ਫਰਕ ਪਾਇਆ, ਠੀਕ ਹੈ ਜੀ। ਸਲੈਂਸਰ ਬਾਹਰ ਕੱਢਤਾ ਇਹਦਾ ਕਸਟਮਰ ਡਿਮਾਂਡ 'ਤੇ, ਥੋੜ੍ਹਾ ਦੇਖਣ 'ਚ ਪ੍ਰੋਬਲਮ ਹੁੰਦੀ ਸੀਗੀ।
ਸਾਈਡ ਤੇ ਕਰਤਾ। ਹਾਂਜੀ, ਹੂੰ,
ਅਤੇ ਫੁੱਟ ਰੈਸਟ ਉਹ ਵੀ ਉੱਪਰ ਚੱਕਤੇ ਜੀ ਕਸਟਮਰ ਡਿਮਾਂਡ 'ਤੇ।
ਉਹ ਟਰੈਕਟਰ ਚੱਕ ਤੇ ਉੱਤੇ ਹੀਟ ਗਾਰਡ ਲਾਤੇ, ਨਾਲੇ
ਹਾਂ ਜੀ, ਹੀਟ ਗਾਰਡ ਲਾਤਾ, ਠੀਕ ਹੈ ਜੀ।
ਪੈਰਦਾਨ ਡਬਲ ਪੌੜੀ ਕਰਤੀ, ਪਹਿਲਾਂ ਸਿੰਗਲ ਆਉਂਦੀ ਸੀ, ਹੁਣ ਡਬਲ ਕਰਤੀ।
ਅਤੇ ਇੰਡੀਕੇਟਰ ਇੰਡੀਕੇਟਰ ਐਲ ਈ ਡੀ ਕਰਤੇ ਜੀ ਸੁਪਰ ਦੇ ਵੀ। ਸਟੀਅਰਿੰਗ ਉੱਚਾ ਚੱਕਤਾ ਵੀਰੇ।
ਹੂੰ,
ਬਾਕੀ ਪਿੱਛੇ ਉਹ ਕਰਤੇ, ਪਾਣੀ ਵਾਲੀ ਬੋਤਲ ਵੀ ਉੱਪਰ ਚੱਕਤੀ ਕਸਟਮਰ ਡਿਮਾਂਡ 'ਤੇ ਜੀ।
ਇੰਜਣ 'ਚ ਕੀ ਕਰਿਆ ਮਾੜਾ ਮੋਟਾ ਚੇਂਜ ਪਹਿਲਾਂ ਵਾਲੇ ਨਾਲ ਦਾ ਹੀ?
ਇੰਜਣ ਵੀਰੇ ਸੇਮ ਹੈ ਇਹਦਾ, ਹਾਂ ਇੰਜਣ ਸੇਮ ਹੈ, ਕਿਉਂਕਿ ਕੋਈ ਕਸਟਮਰ ਕਹਿ ਰਹੇ ਸੀ ਵੀ ਇਹ ਸੀ ਆਰ ਡੀ 'ਚ ਕਰਤਾ, ਸੀ ਆਰ ਡੀ 'ਚ ਨਹੀਂ ਹੈਗਾ, ਇਹ ਅਫਵਾਹਾਂ ਨੇ।
ਸਿੰਪਲ ਹੈ, ਯਾਨੀ ਸ਼ੋਅ ਲਾਈ ਹੈ ਇਹਦੇ ਤੇ।
ਸਿੰਪਲ ਆ, ਸ਼ੋਅ ਚੇਂਜ ਕਰੀ ਆ ਬਸ, ਥੋੜ੍ਹੀ ਜਿਹੀ ਲੁੱਕ ਵਧੀਆ ਵਧਾਤੀ ਹੋਰ।
ਤੇ ਜਿਹੜਾ ਪਚਵੰਜਾ ਐਚ ਪੀ ਚ ਆਉਂਦਾ ਜਾਂ ਉਣੰਜਾ ਪੁਆਇੰਟ ਪੰਜ ਚ ਆਉਂਦਾ?
ਇਹ ਵੀਰੇ ਉਣੰਜਾ ਪੁਆਇੰਟ ਪੰਜ 'ਚ ਹੀ ਆਉਂਦਾ, ਪਚਵੰਜਾ ਦੀ ਕੈਟਾਗਰੀ 'ਚ ਜ਼ੋਰ ਮਾਰੀ ਜਾਂਦਾ ਇਹ, ਵਧੀਆ ਜ਼ੋਰ ਮਾਰਦਾ।
ਉਣੰਜਾ ਪੁਆਇੰਟ ਪੰਜ ਚ ਆਉਂਦਾ ਏ, ਪਚਵੰਜਾ ਕੈਟਾਗਰੀ 'ਚ ਜ਼ੋਰ ਮਾਰਦਾ।
ਹਾਂ, ਬਾਕੀ ਇਹਦੇ ਆ ਲੈਗ ਗਾਰਡ ਲਾਤੇ ਵੀਰੇ ਹੀਟ ਤੋਂ।
ਹੂੰ, ਤੇ ਮੇਨ ਕੰਮ ਇਹਨਾਂ ਨੇ ਪਹਿਲਾਂ ਇੱਧਰਲੇ ਪਾਸੇ ਆਉਂਦਾ ਸੀ ਪੰਪ ਆਹ ਪਾਵਰ ਵਾਲਾ, ਤੇ ਹੁਣ ਪਰਲੀ ਸਾਈਡ ਕਰਤਾ।
ਹਾਂਜੀ,
ਦੇਖੋ, ਦਿਖਾ ਦੇ।
ਉਹ ਵੀਰੇ ਉੱਧਰ ਹੀ ਹੁੰਦਾ ਸੀਗਾ।
ਨਹੀਂ, ਇਹਦੇ ਇੱਧਰ ਦੂਏ ਤੇ ਪਹਿਲਾਂ ਕਿਹੜੇ ਪੰਪ ਦੇ ਵਿੱਚ ਆ ਮਿੱਤਰੋ ਇਹ?
ਇਹ ਵੀਰੇ ਮੈਕੋ ਪੰਪ ਦੇ ਵਿੱਚ ਹੈ ਵਾਲੀ ਵਾਲਾ। ਤੇ ਇਹਦਾ ਕੂਲੈਂਟ ਵੀ ਚੇਂਜ ਕਰਤਾ ਵੀਰੇ, ਪਹਿਲਾਂ ਗ੍ਰੀਨ ਹੁੰਦਾ ਸੀਗਾ, ਹੁਣ ਆਪਣਾ ਸਕੈਜ ਰੰਗ ਦਾ ਹੁੰਦਾ, ਆਰਗੈਨਿਕ ਕੂਲੈਂਟ ਹੈ ਉਹ ਏਟੀ।
ਇਹਦੇ ਵਿੱਚ ਜਿਹੜਾ ਏਅਰ ਕਲੀਨਰ ਆ ਉਹ ਕਿਹੜਾ?
ਉਹ ਵੀਰੇ ਤੇਲ ਵਾਲਾ ਜੀ।
ਪਹਿਲਾਂ ਇਹਦੇ ਸੁੱਕਾ ਨਹੀਂ ਤੇ ਆਉਂਦਾ?
ਨਹੀਂ ਵੀਰੇ, ਤੇਲ ਵਾਲਾ ਹੀ ਸੀਗਾ। ਤੇਲ ਵਾਲਾ ਜ਼ਿਆਦਾ ਕਾਮਯਾਬ ਹੈ, ਟਰਬੋ ਨੂੰ ਡਰਾਇਆ ਜਾਂਦਾ ਆਪਣਾ।
ਬਿਨਾਂ ਟਰਬੋ ਤੋਂ ਆ, ਉਹ ਵੀ ਦਿਖਾ ਦੇ।
ਹਾਂ, ਇਹ ਬਿਨਾਂ ਟਰਬੋ ਦਾ ਵੀਰੇ।
ਬਿਨਾਂ ਟਰਬੋ ਤੋਂ ਆ, ਨਾਨ ਟਰਬੋ ਆ।
ਬਾਕੀ ਇਹਦਾ ਮੀਟਰ ਵੀ ਚੇਂਜ ਕਰਤਾ ਵੀਰੇ।
ਮੀਟਰ ਦਿਖਾ ਦੇ। ਸੱਤ ਪੰਜਾਹ ਦੇ ਮੂਰਲੇ ਟਾਇਰ ਨੇ, ਸੋਲਾਂ ਨੌ ਅਠਾਈ ਦੇ ਮਗਰਲੇ ਟਾਇਰ ਨੇ।
ਸੱਤ ਪੰਜਾਹ ਦੇ ਮੂਹਰਲੇ ਟਾਇਰ, ਸੋਲਾਂ ਨੂੰ ਅਠਾਈ ਦੇ ਪਿਛਲੇ ਜੀ।
ਮੀਟਰ ਦਿਖਾ ਦੇ ਵੀਰੇ।
ਕਨੋਪੀ ਇਹਨੂੰ ਲੱਗੀ ਲਗਾਈ ਆਉਂਦੀ ਆ।
ਕਰੋਪੀ ਲੱਗੀ ਲਗਾਈ ਜਾਂਦੀ ਹੈ ਵੀਰੇ, ਸਿੰਪਲ 'ਚ ਵੀ ਆਉਂਦਾ।
ਲਿਫਟ ਕਪੈਸਿਟੀ ਕਿੰਨੇ ਕੇਜੀ ਦੀ ਆ?
ਲਿਫਟ ਲਿਫਟ ਕਪੈਸਿਟੀ ਵੀਰੇ ਹੈਗੀ ਇਹਦੀ ਚੌਵੀ ਸੌ ਚੌਵੀ ਸੌ ਕੇ ਜੀ ਦੀ।
ਅੰਦਰੋਂ ਜਾਂ ਆਹ ਲਾ ਕੇ ਪੰਪ ਨਾਲ ਜਿਹੜਾ ਲੱਗਿਆ ਆਹ ਲਾ ਕੇ ਨਾਲ?
ਆਹ ਲਾ ਕੇ ਨਾਲ। ਹਾਂਜੀ, ਉਂਝ ਉਹਨਾਂ ਦੀ ਹੈਗੀ ਉੱਨੀ ਸੌ ਅਠਾਰਾਂ ਸੌ।
ਪਹਿਲਾਂ ਨਾਲੋਂ ਅਡੈਕਸ਼ਨਾਂ 'ਚ ਵੀ ਮਾੜਾ ਮੋਟਾ ਫਰਕ ਪਾਇਆ, ਸੁਧਾਰ ਕੀਤਾ।
ਹਾਂ ਵੀਰੇ, ਪਹਿਲਾਂ ਨਾ ਫਰਕ ਪਾਇਆ, ਬਹੁਤ ਵਧੀਆ ਕਰਿਆ। ਆਵਾਜ਼ ਵੀ ਘੱਟ ਹੈ ਇਹਨਾਂ ਦੀ, ਤੇ ਬਾਕੀ ਰੋਡ ਸਪੀਡ ਦਾ ਵੀ ਤੋਰੇ ਦਾ ਵੀ ਫਰਕ ਪਾਇਆ ਥੋੜ੍ਹਾ ਜਿਹਾ।
ਹੁੱਕ, ਡਰਾਵਰ, ਡੰਡਾ ਨਾਲ ਸਮੇਤ
ਸਾਰਾ ਕੁਝ ਨਾਲ ਦਿੰਦੇ ਆ, ਕਡਰਾਵਰ, ਡੰਡਾ, ਸਾਰਾ ਕੁਝ ਹੀ।
ਸਟਾਰਟ ਕਰਕੇ ਦੇਖੋ।
ਸਟਾਰਟ ਕਰਕੇ ਦੇਖ ਲਓ ਵੀਰੇ, ਕਰੋ ਚੈੱਕ। ਪਹਿਲਾਂ ਜਿਵੇਂ ਸਮੋਕ ਦਿਖਾਉਂਦੇ ਸੀ, ਉਵੇਂ ਸਮੋਕ ਵੀ ਨਹੀਂ ਦਿਖਾਉਂਦੇ ਹੈਗੇ।
ਬੈਠਣ ਨੂੰ ਵੀ ਸਹੀ ਕਰਤਾ ਇੱਕਦਮ, ਕੰਫਰਟੇਬਲ ਕਰਤਾ ਬਹੁਤ।
ਹਾਂ, ਕੰਫਰਟੇਬਲ ਕਰਤਾ। ਹੂੰ
ਪਹਿਲਾਂ ਦਿੱਕਤ ਆਉਂਦੀ ਸੀ ਥੋੜੀ ਜੀ। ਕਲੱਚ ਬਹੁਤ ਰੈਲਾ, ਬਹੁਤ ਜ਼ਿਆਦੇ।
ਸੂਈ ਚਲਾਉਣੀ ਹੈ।
ਮੀਟਰ ਪਹਿਲਾਂ ਨਾਲੋਂ ਚੇਂਜ ਕਰਤੇ। ਆਵਾਜ਼ ਦੇਖੋ ਕਿੰਨੀ ਪਿਆਰੀ ਆ। ਸਲਾਂਸਰ ਬਾਹਰ ਬੜੀ ਘੈਂਟ ਲੁੱਕ ਦਿਖਾਉਂਦਾ, ਬਹੁਤ ਜ਼ਿਆਦਾ ਵਧੀਆ। ਅੱਗੇ ਥੋੜਾ ਜਿਹਾ ਡਿੱਕਾ ਲੱਗਦਾ ਸੀਗਾ ਦੇਖਣ 'ਚ, ਉਹ ਵੀ ਪ੍ਰੋਬਲਮ ਚੱਕੀ ਗਈ।
ਸੌ ਥੱਲੇ ਕਰੀ, ਸੌ ਥੱਲੇ ਕਰ।
ਹਿੱਸਾ ਵੀ ਪਹਿਲਾਂ ਨਾਲੋਂ ਲੱਗਦਾ ਜਿਵੇਂ ਹੈਵੀ ਕੀਤਾ ਹੁੰਦਾ ਨਾ।
ਹਾਂਜੀ ਵੀਰੇ, ਫਰਕ ਪਾਤਾ ਇਸੇ 'ਚ, ਥੋੜ੍ਹਾ ਛੋਟਾ ਕਰਤਾ ਇਹਦਾ। ਪਹਿਲਾਂ ਨਾਲੋਂ ਥੋੜ੍ਹਾ ਜਿਹਾ ਬੜਾ ਹੁੰਦਾ ਸੀਗਾ। ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਅੱਗੇ, ਪੁਰਾਣੇ ਟਰੈਕਟਰ ਕੀ ਸੀਗਾ ਤੇ ਨਵੇਂ 'ਚ ਕੀ ਫੀਚਰ ਹੈ, ਉਹ ਵੀ ਦੱਸ ਦਿੰਦੇ ਹਾਂ ਜੀ। ਬਾਕੀ ਪਾਈਪਾਂ ਦੀ ਵੀ ਉਹ ਹੁੰਦੀ ਸੀ ਬਹੁਤ, ਉਹ ਵੀ ਥੱਲੇ ਨੂੰ ਕਰਤੀਆਂ ਸਾਰੀਆਂ।
ਹਾਂ, ਸਾਰੀਆਂ।
ਉੱਪਰ ਕੰਮ ਕਰਨ ਨੂੰ ਐਨ ਪੂਰਾ ਹੱਥ ਪੈਂਦਾ, ਖੁੱਲ੍ਹਾ ਡੁੱਲਾ ਕਰਤਾ ਜੀ ਅੱਗੇ ਨਾਲੋਂ।
ਵਾਟਰ ਸਪਰੇਟਰ ਵੀ,
ਵਾਟਰ ਸਵੇਟਰ ਵੀ ਮਾੜਾ ਬਾਹਰ ਕੱਢ ਕੇ ਲਾ, ਉਹ ਵੀ ਤੰਗ ਸੀ ਅੱਗੇ, ਪਹਿਲਾਂ ਪਾਈਪਾਂ ਨਾਲ ਖਹਿ ਖਹਿ ਕੇ।
ਟੂਲ ਇੱਥੋਂ ਹਟਾਤਾ, ਪਹਿਲਾਂ ਉਰੇ ਟੂਲ ਉਰੇ ਆਉਂਦਾ ਸੀਗਾ, ਟੂਲ ਹੁਣ ਪਿੱਛੇ ਕਰਤਾ, ਸੌਖਾ ਹੋ ਗਿਆ ਮਗਰ।
ਹਾਂ ਜੀ, ਟੂਲ ਪਿੱਛੇ ਕਰਤਾ ਵੀਰੇ, ਉੱਪਰ ਚੱਕ ਕੇ ਲਾਤਾ। ਹਾਂਜੀ।
ਬ੍ਰੇਕਾਂ ਤਾਂ ਇਹਦੀਆਂ ਤੇਲ 'ਚ ਪਹਿਲਾਂ ਤੋਂ ਹੀ ਆਉਂਦੀਆਂ ਨੇ ਹਨਾ?
ਬ੍ਰੇਕਾਂ ਵੀਰੇ ਤੇਲ 'ਚ ਆਣ ਪਹਿਲਾਂ ਹੀ।
ਸਾਰਿਆਂ ਨੂੰ ਮੇਨ ਗੱਲ ਕਰੀ ਆ ਜਿਹੜੀ ਵਧੀਆ ਆ ਕਰੀ ਆ, ਜੈਕ ਲਾ ਤੇ।
ਜੈਕ ਲਾ ਤੇ ਵੀਰੇ, ਸਭ ਨਾਲੋਂ ਮੇਨ ਗੱਲ
ਬਹੁਤ ਜ਼ਿਆਦਾ ਮਜ਼ਬੂਤ ਨੇ ਸੰਗਲਾਂ ਨਾਲੋਂ।
ਬਹੁਤ ਜ਼ਿਆਦਾ।
ਅੱਗੇ ਸੰਗਲ ਖੁੱਲ ਕੇ ਜਾਂ ਚੂੜੀਆਂ ਫ੍ਰੀ ਹੋ ਜਾਂਦੀ ਕੁਝ ਵੀ, ਸਾਰੀ ਪ੍ਰੋਬਲਮ ਚੱਕਤੀ,
ਹਾਂ, ਫਰਕ ਪਾਤਾ ਜੀ ਇਹਦੇ। ਸੀਟ ਪਹਿਲਾਂ ਨਾ ਵੱਡੀ ਕਰਤੀ ਜੀ, ਨਾਲੇ ਆਪਣੇ ਸੀਟ ਬੈਲਟ ਆ ਗਈ ਜੀ, ਆਰਾਮਦਾਇਕ ਬੈਲਟ ਲਾ ਤੀ ਜੀ ਨਾਲ, ਕਿਉਂਕਿ ਕੱਲ੍ਹ ਨੂੰ ਕੋਈ ਦਿੱਕਤ ਨਾ ਹੋਵੇ ਕਸਟਮਰ ਨੂੰ ਦੇਣ ਕਿਸੇ ਵੀ ਤਰੀਕੇ ਨਾਲ।
ਆਰਾਮਦਾਇਕ ਕਰਤੀ ਤੇ ਬੈਲਟ ਲਾਤੀ ਨਾਲ।
ਬਾਕੀ ਵੀਰੇ ਇਹਦੀ ਕਨੋਪੀ ਹੈ, ਉਹ ਵੀ ਥੋੜ੍ਹੀ ਜਿਹੀ ਹੈਵੀ ਕਰੀ ਹੋਈ ਅੱਗੇ ਨਾਲੋਂ, ਅਤੇ ਥੋੜ੍ਹੀ ਜਿਹੀ ਨੀਵੀਂ ਵੀ ਕਰੀ ਹੈ। ਪਹਿਲਾਂ ਥੋੜ੍ਹੀ ਉੱਚੀ ਹੁੰਦੀ ਸੀਗੀ, ਮੀਂਹ ਮੂੰਹ ਪੈਣ ਕਰਕੇ ਨਾ, ਉਹਦੇ ਕਰਕੇ ਥੋੜ੍ਹੀ ਨੀਵੀਂ ਕਰਤੀ ਹੋਰ ਅੱਗੇ ਨਾਲੋਂ ਥੋੜ੍ਹਾ ਫਰਕ ਪਾਤਾ।
ਡਬਲ ਕਲੱਚ ਆ ਇਹ।
ਡਬਲ ਕਲੱਚ ਹੈ, ਕਲੱਚ ਵੀ ਬਹੁਤ ਰੈਲਾ ਕਰਤਾ ਵੀਰੇ ਹੁਣ ਅੱਗੇ ਨਾਲੋਂ। ਬਾਕੀ ਜਿਹੜੀ ਮੇਨ ਸਮੱਸਿਆ ਸੀ ਵੀਰੇ, ਆ ਫੁੱਟ ਰੈਸਟ ਇਹਦੇ ਉੱਪਰ ਚੱਕਦੇ। ਬਾਕੀ ਐਲ ਈ ਡੀ ਕਰਤੀਆਂ ਲਾਈਟਾਂ, ਉਹ ਤੁਹਾਨੂੰ ਪਤਾ ਹੀ ਹੈ ਜੀ।
ਟੈਂਕੀ ਵੀ ਪਹਿਲਾਂ ਨਾਲੋਂ ਵੱਡੀ ਕਰੀ ਆ ਡੀਜ਼ਲ ਵਾਲੀ।
ਨਹੀਂ, ਟੈਂਕੀ ਵੀਰੇ ਸੇਮ ਹੈ। ਟੈਂਕੀ ਵਿੱਚ ਪੂਰਾ ਪਚਵੰਜਾ ਅਠਵੰਜਾ ਲੀਟਰ ਤੇਲ ਪੈਂਦਾ, ਅਠਵੰਜਾ ਲੀਟਰ ਜੇ ਪੂਰਾ ਸਹੀ ਮਿਣ ਕੇ ਪਾਈਏ।
ਕਿੰਨੇ ਘੰਟਿਆਂ ਤੇ ਕੰਪਨੀ ਕਹਿੰਦੀ ਆ ਇਹਦੀ ਸਰਵਿਸ ਪਹਿਲੀ?
ਪਹਿਲੀ ਸਰਵਿਸ ਵੀਰੇ ਪੰਜਾਹ ਘੰਟੇ ਤੇ ਜੀ।
ਉਹ ਤੋਂ ਬਾਅਦ
ਉਸ ਤੋਂ ਬਾਅਦ ਢਾਈ ਸੌ ਤੋਂ ਬਾਅਦ ਤਿੰਨ ਸੌ ਦੇ, ਫਿਰ ਆਪਣੇ ਅੱਗੇ ਤਿੰਨ ਸੌ ਦੀ ਸੀਰੀਜ਼ ਚੱਲੀ ਜਾਣੀ ਹੈ, ਤਿੰਨ ਸੌ, ਛੇ ਸੌ, ਨੌ ਸੌ, ਇਸ ਹਿਸਾਬ ਨਾਲ ਆਪਣਾ ਚੱਲੀ ਜਾਂਦਾ ਜੀ ਅੱਗੇ।
ਠੀਕ ਠੀਕ। ਕਿਹੜੇ ਕਿਹੜੇ ਟਾਇਰਾਂ ਦੇ ਵਿੱਚ ਆਉਂਦਾ ਇਹ ਕੰਪਨੀ ਵੱਲੋਂ?
ਕੰਪਨੀ ਵਾਲਾ ਵੀਰੇ ਗੁਡੀਅਰ 'ਚ ਵੀ ਹੁੰਦਾ, ਐਮ ਆਰ ਐਫ 'ਚ ਵੀ ਹੁੰਦਾ ਜੀ।
ਉਹ ਕਸਟਮਰ ਦੇ ਡਿਮਾਂਡ ਤੇ ਵੀ ਜਿਹੜੀ ਜਿਹੜੀ ਲੈਣੀ ਚਾਹੁੰਦਾ ਉਹ ਲੈ ਸਕਦਾ।
ਉਹ ਕਸਟਮਰ ਦੀ ਡਿਮਾਂਡ ਹੁੰਦੀ ਜਿਹੜਾ ਆਪਾਂ ਨੂੰ ਚਾਹੀਦਾ। ਤੇ ਬਾਕੀ ਸਲੈਂਸਰ ਚੇਂਜ ਕਰਤਾ ਅੱਗੇ ਨਾਲੋਂ। ਤੇ ਬੋਲੋ।
ਲਓ ਜੀ ਮਿੱਤਰੋ, ਤੁਹਾਨੂੰ ਦਰਸ਼ਨ ਕਰਾਉਂਦੇ ਆ ਸਪੈਸ਼ਲ ਐਡੀਸ਼ਨ ਦੇ, ਜਿਹਦੇ ਸਲਾਂਸਰ ਵਿੱਚ ਆਉਂਦਾ। ਜਿਹੜਾ ਪਹਿਲਾ ਮਾਡਲ ਆਪਣਾ ਪਚਵੰਜਾ ਕੈਟਾਗਰੀ ਦੇ ਵਿੱਚ ਆਉਂਦਾ ਸੀ ਇਹ ਪਹਿਲਾਂ।
ਛੱਤੀ ਦੀ ਵੀਰੇ ਐਵੇਂ ਹੀ ਹੁੰਦਾ ਆਪਣਾ, ਸੁਪਰ ਦੇ ਇਕੱਲਾ ਚੇਂਜ ਕਰਿਆ, ਬਾਕੀ ਇਹਦਾ ਫਰੰਟ ਵੇਟ ਇਦਾਂ ਹੀ ਆਊਗਾ ਜੀ।
ਹਾਂ, ਛੱਤੀ ਦੀ ਸਾਰਿਆਂ ਦੀ ਆਉਂਦਾ। ਹਾਂ,
ਤੇ ਹਿੱਸਾ ਵੀ ਕਸਟਮਰ ਦੀ ਡਿਮਾਂਡ ਦੇ ਦਾ ਉਹੀ ਹਿੱਸਾ ਹੁੰਦਾ ਜੀ।
ਇਹਦਾ ਵੀ ਇਦਾਂ ਹੀ ਆਊਗਾ।
ਛੋਟੇ ਥੋੜ੍ਹਾ ਜਿਹਾ ਵਧੀਆ ਨਹੀਂ ਲੱਗਦਾ, ਇਹਦੇ ਉਹੀ ਚੀਜ਼ ਆ ਰਹੀ ਹੈ। ਬਾਕੀ ਐਲ ਈ ਡੀ ਤੇ ਪਲੇਟਫਾਰਮ ਸਾਰਾ ਕੁਝ ਸੇਮ ਹੈ ਜੀ, ਸੀਟ ਵੀ ਸੇਮ ਹੈ, ਸੀਟ ਉਹਦੇ ਨਾਲ ਥੋੜ੍ਹੀ ਜਿਹੀ ਵਧੀਆ ਜੇ।
ਲਾਈਟਾਂ
ਤੇ ਬਾਕੀ ਸਟੀਅਰਿੰਗ ਸਟੂਰਿੰਗ ਸਾਰਾ ਕੁਝ ਸੇਮ ਹੈ ਜੀ। ਹਾਂ, ਸਟੀਅਰਿੰਗ ਵੀਰੇ ਇਹਦਾ ਵੀ ਉੱਪਰ ਚੱਕਿਆ ਹੋਇਆ।
ਇਹਦੇ ਜਿਹੜੀ ਗੱਲ ਆ ਮੇਨ ਇਹਦੇ ਨਾ, ਇਹ ਛੱਤੀ ਤੀਹ ਦੇ ਇਹਦੇ ਆਹ ਆਉਂਦੇ ਨੇ ਨਾਲ, ਆਮ ਟਰੈਕਟਰਾਂ ਦੇ ਨਹੀਂ ਆਉਂਦੇ। ਆ ਦੇਖੋ ਮੈਟ,
ਹਾਂ, ਇਹਦੇ ਮੈਟ ਆਉਂਦੇ ਸਪੈਸ਼ਲ ਐਡੀਸ਼ਨ, ਤਾਂ ਹੀ ਕਹਿੰਦੇ ਆ ਵੀਰੇ ਇਹਨੂੰ ਟੋਪ ਮਾਡਲ ਹੈ,
ਸਪੈਸ਼ਲ ਐਡੀਸ਼ਨ ਤਾਂ ਹੀ ਕਹਿੰਦੇ ਨੇ ਇਹਨੂੰ, ਮੈਟ ਆਉਂਦੇ ਨੇ ਇਹਦੇ। ਇਹਦੀ ਲਿਫਟ ਕਪੈਸਿਟੀ ਕਿੰਨੀ ਆ?
ਵਿਦ ਟਰਬੋ ਹੈ ਇਹਦੇ। ਇਹਦੀ ਲਿਫਟ ਵਿੱਚ ਸੇਮ ਹੈ ਵੀਰੇ ਉਹਦੇ ਨਾਲ।
ਉਹਦੇ ਨਾਲ ਸੇਮ ਆ।
ਹਾਂ, ਸੇਮ ਹੈ ਜੀ,
ਇਹ ਹੈਗਾ ਸਪੈਸ਼ਲ ਐਡੀਸ਼ਨ, ਜਿਹੜਾ ਕਿਸਾਨਾਂ ਦੇ ਦਿਲਾਂ ਵਿੱਚ ਰਾਜ ਕਰਦਾ ਉਹ ਟਰੈਕਟਰ ਆ ਇਹ। ਕਨੋਪੀ ਕਨੂਪੀ ਸਾਰਾ ਕੁਝ ਉਦਾਂ ਹੀ
ਸਾਰਾ ਕੁਝ ਵੀਰੇ ਸੇਮ ਹੈ।
ਦਾ ਉਰੇ ਲਵਾ ਸਕਦੇ ਹੋ ਤੁਸੀਂ ਜੇ ਕਿਸੇ ਨੇ ਲੈਣੇ, ਆਪਸ਼ਨ ਦਿੱਤੀ ਹੋਈ ਹੈ, ਪਰ ਆਉਂਦੇ ਨਹੀਂਗੇ ਨਾਲ।
ਹਾਂ, ਲਵਾ ਸਕਦੇ ਆ, ਆਪਸ਼ਨ ਦਿੱਤੀ ਹੋਈ ਹੈ ਵੀਰੇ, ਆਉਂਦੇ ਨਹੀਂ ਹੈਗੇ ਇਹਨਾਂ ਨਾਲ,
ਟਾਇਰ ਇਹਨੂੰ ਵੀ ਸੋਲਾਂ ਨੌ ਅਠਾਈ ਦੇ ਤੇ ਸੱਤ ਪੰਜਾਹ ਸੋਲਾਂ ਦੇ ਮੂਹਰਲੇ, ਹੁੱਕ ਡਰਾਵਰ ਡੰਡਾ ਨਾਲ।
ਸਾਰਾ ਕੁਝ ਨਾਲ ਮਿਲੂਗਾ ਜੀ।
ਰੇਟ ਤੁਸੀਂ ਆਪਦੇ ਡੀਲਰਾਂ ਨਾਲ ਜਿੱਥੇ ਜਿੱਥੇ ਦੇ ਵੀ ਹੈਗੇ ਹੋ, ਸਾਰੇ ਡੀਲਰਾਂ ਦਾ ਆਪੋ ਆਪਦਾ ਰੇਟ ਹੁੰਦਾ, ਉੱਥੇ ਪਤਾ ਕਰਕੇ ਤੁਸੀਂ ਲੈ ਸਕਦੇ ਹੋ ਟਰੈਕਟਰ।
ਚੱਲ ਹੁਣ ਬੋਲ ਦੁਬਾਰਾ।
ਛਿਆਨਵੇਂ ਚਾਰ ਸੌ ਤਰੇਹਠ ਛਿਆਲੀ ਨੌ ਸੌ ਤਿੰਨ ਜੀ।
ਛਿਆਲੀ ਨੌ ਸੌ ਤਿੰਨ ਆਹ ਨੰਬਰ ਦੇ ਉੱਤੇ ਕਾਲ ਕਰ ਲਿਓ ਮਿੱਤਰੋ। ਲਓ ਜੀ ਮਿੱਤਰੋ, ਮੇਨ ਗੱਲ ਆ ਜਿਹੜੀ ਉਹ ਜ਼ਰੂਰ ਦੱਸਿਓ ਵੀ ਤੁਹਾਨੂੰ ਪਹਿਲੀ ਲੁੱਕ ਦੇ ਵਿੱਚ ਜ਼ਿਆਦਾ ਸੋਹਣਾ ਲੱਗਦਾ ਜਾਂ ਆਹ ਲੁੱਕ ਦੇ ਵਿੱਚ ਟਰੈਕਟਰ ਜ਼ਿਆਦਾ ਸੋਹਣਾ ਲੱਗਦਾ, ਕਮੈਂਟਾਂ 'ਚ ਜ਼ਰੂਰ ਦੱਸਿਓ। ਮਿੱਤਰੋ, ਪੁਰਾਣੇ ਕੱਟੇ ਹੋਏ ਵੀ ਟਰੈਕਟਰ ਖੜੇ ਨੇ ਵੀਰ ਉਹਨਾਂ ਕੋ। ਮੈਸੀ ਖੜਾ ਬਵੰਜਾ ਪੰਤਾਲੀ ਤੇ ਇੰਡੋ ਫਾਰਮ ਖੜਾ ਨੀਲੇ ਰੰਗ ਦੇ ਵਿੱਚ ਤੀਹ ਪਚਵੰਜਾ, ਗ੍ਰੀਨ ਰੰਗ ਦੇ ਵਿੱਚ ਖੜਾ ਤੀਹ ਪਚਵੰਜਾ ਡੀ I, Holland ਖੜਾ ਛੱਤੀ ਤੀਹ, ਛੱਤੀ ਤੀਹ ਇੱਕ ਹੋਰ ਖੜਾ ਮਿੱਤਰੋ, ਤੇ ਇੱਕ ਖੜਾ ਉਹ ਛੱਤੀ ਤੀਹ ਪੰਜਾਹ ਐਚ ਪੀ ਦੇ ਵਿੱਚ।
ਇਹ ਵੀਰੇ ਤਿੰਨੇ ਸੁਪਰ ਹੈ, ਉਹ ਅਠਾਰਾਂ ਮਾਡਲ ਹੈ ਜੀ, ਇਹ ਬੇਸ ਮਾਡਲ ਹੈ।
ਆਹ ਦੋ ਸੁਪਰ, ਤਿੰਨੇ ਸੁਪਰ ਨੇ ਹਨਾ, ਤਿੰਨੇ ਸੁਪਰ ਨੇ ਜੀ ਇਹ ਟਰੈਕਟਰ ਆਹ।
ਤਿੰਨੇ ਸੁਪਰ ਹੈ, ਬੇਸ ਮਾਡਲ ਹੈ, ਟੋਪ ਮਾਡਲ ਅਠਾਰਾਂ। ਹੂੰ
ਜੇ ਕਿਸੇ ਭਰਾ ਨੇ ਲੈਣੇ ਹੋਣ ਸਰਹੰਦ ਰੰਗੀ ਵਰਲਡ ਦੇ ਆ ਕੇ ਤੁਸੀਂ ਲੈ ਸਕਦੇ ਹੋ, ਸਪੈਸ਼ਲ ਐਡੀਸ਼ਨ ਖੜਾ।
ਇਹ ਸਪੈਸ਼ਲ ਐਡੀਸ਼ਨ ਹੈ ਜੀ।
ਤੇ ਉਹ ਤੋਂ ਬਾਅਦ ਖੜਾ ਛੱਤੀ ਸੌ ਦੋ ਨੌ ਮਾਡਲ, ਸੱਠ ਪਚਵੰਜਾ ਖੜਾ ਤੇ ਛੱਤੀ ਤੀਹ ਖੜਾ ਚਾਰ ਮਾਡਲ। ਉਹ ਤੋਂ ਬਾਅਦ ਆਹ ਖੜਾ ਛੱਤੀ ਤੀਹ ਇੱਕ ਹੋਰ ਸੱਤ ਮਾਡਲ ਆ ਜੀ। ਆਹ ਖੜਾ ਸੱਠ ਦਸ। ਜੇ ਕਿਸੇ ਭਰਾ ਨੂੰ, ਕਿਸਾਨ ਭਰਾ ਨੂੰ ਚਾਹੀਦੇ ਹੋਏ ਤਾਂ ਰੰਗੀ ਵਰਲਡ ਦੇ ਜ਼ਰੂਰ ਪਹੁੰਚੋ, ਸਰਹੰਦ ਪੰਪ ਦੇ ਕੋਲ ਏਜੰਸੀ ਆ ਵੀਰ ਉਹਨਾਂ ਦੀ। ਨੰਬਰ ਕਿੰਨਾ ਵੀਰ ਦਾ?